ਤਰੋਈ ਬਾਤ ਸਮੋਹ ਨਾ ਕਰ। ਇਹ ਸੁਦੀਰ ਕਿੱਧਰ ਗਿਆ? ਠੀਕ ਹੈ ਜੀ। ਠੀਕ ਓਕੇ ਹੈ ਜੀ। ਅੱਲਾਹ ਸਾਰੇ ਜਿਹੜੇ ਮਰਦੇ ਉਹ ਠਹਿਕਣਗੇ। ਇੱਥੇ ਹੁਣ ਸਾਰੇ ਖੇਲੇ ਅੱਗੇ। ਨਹੀਂ ਨਹੀਂ ਇੱਥੇ ਤੁਹਾਨੂੰ ਹੁਣ ਇਹ ਪਾਣੀ ਵਾਵਾ ਜੀ। ਹੁੰਦੇ ਵਾਵਾ। ਪਿੱਛੇ ਪਿੱਛੇ ਉਸ ਪਾਸੇ ਜੀ। ਆਜੋ ਆ ਗਿਆ ਜੀ। ਚਲੋ ਪ੍ਰਧਾਨ ਜੀ ਚਲੋ ਚੱਲ ਰਹੀ ਆ। ਆ ਰਹੀ ਬਾਜੀ। ਚਲੋ ਜੀ। ਤੁੱਕੋ ਬਟਾ ਅਗੇ ਜੀ ਵਸਲੀ ਪ੍ਰਧਾਨ ਜੀ ਠੀਕ ਹੈ ਸਾਹਮਣੇ ਪ੍ਰਧਾਨ ਜੀ ਹੋ ਜਾਓ ਵਾਈਡ ਰੀਕਾ ਕक्षा ਸ੍ਰੀ ਬਾਹਗੁਰੂ ਜੀ ਕੀ ਫੱਟੇ ਮਾਈਕ ਜੀ ਇੱਥੇ ਆਪਣੀ ਯੋਜ ਸਭਾ ਲੱਗਦੀ ਹੈ ਸਟੇਜ ਚੱਲਦੀ ਹੈ ਕਿੱਥੇ ਪ੍ਰਧਾਨ ਜੀ ਬੈਠਣਗੇ 26 ਟਿਕ ਤੋਂ ਇੱਕ ਅਹਿਮ ਆ ਜਾਂਦੇ ਆ ਜਿਹੜੀ ਮੀਟਿੰਗ ਹੈ ਉਹ ਚੁੱਪ ਦਾ ਕਰ ਰਹੇ ਹੋਏ ਨੇ ਉਹ ਇਹ ਜਗ੍ਹਾ ਦੇ ਉੱਤੇ ਕਰਨ ਲੱਗੇ ਆ ਸਾਡੇ ਨਾਲ ਬਹੁਤ ਸਾਰੀਆਂ ਜਿਹੜੀਆਂ ਕਾਫੀ ਬੀਬੀਆਂ ਨਾਲ ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਾਡੇ ਜਿਨ੍ਹਾਂ ਨੇ ਲਿਸਟ ਦਿੱਤੀ ਆ ਮਰਜ਼ੀ ਮਰਜ਼ੀ ਵੜੇ ਸੋ ਉਹਨਾਂ ਦੀ ਜਿਹੜੀ ਮੀਟਿੰਗ ਹੈ ਅਹਿਮ ਮੀਟਿੰਗ ਹੈ ਜਿਹੜੀ ਔਰ ਉਹ ਮੀਟਿੰਗ ਆ ਜਿਹੜੀ ਕਰਾਈ ਜਾ ਰਹੀ ਹੈਗੇ ਤੁਸੀਂ ਦੇਖ ਸਕਦੇ ਹੋ ਸੋ ਧਿਆਨ ਕਰੋ ਬਹਿਰੂਆ ਖਾਲਸਾ ਬਹਿਰੂਆ ਕਿਸਾਨ ਦੋਸਤੋ ਇਸ ਵਕਤ ਉਸ ਜਗਾ ਤੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ 43 ਦਿਨ ਦੇ ਵਿੱਚ ਬਰਨਰ ਵਰਤੇ ਨੇ ਆਪਾਂ ਸਭ ਤੋਂ ਪਹਿਲਾਂ ਫਤਿਹ ਬਲਾਈਏ ਬੈ ਫਿਰ ਟੀਕਾ ਖਾਨ ਸਾਹਬ ਬੈਰੂ ਜੀ ਕੀ ਸੁਨੇਹੇ ਦੇ ਕੇ ਫਤਿਹ ਐਸ ਵਕਤ ਮੇਰੇ ਨਾਲ ਸਾਡੇ ਪੰਜਾਬ ਦੇ ਗਜਾਣਜੀ ਬਿੰਦਸਿਕਤਰ ਰਮਨ ਸਿੰਘ ਰਾਜਪੁਰਾ ਜਸਵੀਰ ਸਿੰਘ ਸਾਡੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਸਾਡੇ ਸਤਿਕਾਰਯੋਗ ਸਤਰਾਨ ਬੈਰੂ ਜੀ ਜਿਹੜੇ ਸਾਰੀ ਉਮਰ ਕਿਸਾਨੀ ਲਈ ਸਾਨੂੰ ਕੁਝ ਸਿਖਾਇਆ ਤੇ ਅੱਜ ਆਪਾਂ ਇਸ ਜਗ੍ਹਾ ਤੇ ਬੈਠੇ ਆ ਇਹ ਨਾਲੇ ਮੇਰੇ ਭੈਣ ਜਿੱਦੇ ਤੋਂ ਲਗਾਤਾਰ ਇਸ ਮੋਰਚੇ ਦੇ ਵਿੱਚ ਡਟਿਆ ਇਧਰ ਨਾਲ ਮੇਰੇ ਆਪਣੇ ਅਮਰਜੀਤ ਕੌਰ ਮੰਡੇਗਲਾ ਤੋਂ ਜਿਹੜੇ ਆਪਣੇ ਸਟੇਜਾਂ ਤੇ ਮੀਟਿੰਗਾਂ ਵੀ ਕਰਦੇ ਨੇ ਬੋਲਦੇ ਵੀ ਨੇ ਲਗਾਤਾਰ ਜਦੋਂ ਆਪਣਾ ਮੋਰਚਾ ਚੱਲਦਾ ਉਸ ਮੋਰਚੇ ਨਾਲ ਜੁੜੇ ਹੋਏ ਨੇ ਇਹ ਹੁਣ ਐਸ ਸਥਿਤੀ ਦੇ ਵਿੱਚ ਸਾਰੇ ਆਗੂ ਇਸ ਗੱਲ ਤੋਂ ਚਿੰਤਕ ਨੇ ਕਿ ਜਿਹੜੀ ਮੰਗਾਂ ਨੂੰ ਲੈ ਕੇ ਆਪਾਂ ਸਰਦਾਰ ਡੱਲੇਵਾਲ ਸਾਹਿਬ ਨੇ ਮਾਰਤਾਰ ਸ਼ੁਰੂ ਕੀਤਾ ਸੀਗਾ ਉਹ ਹਾਲਾਤ ਇਹ ਜਿਨੇ ਅਚਾਨਕ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਤਾਂ ਅਸੀਂ ਸਾਰੇ ਵਿਚਾਰ ਚਰਚਾ ਇਸ ਵਕਤ ਬੈਠ ਕੇ ਕਰ ਰਹੇ ਸੀ ਉਹ ਰਸਤਾ ਤਾਂ ਦਿਖ ਨਹੀਂ ਰਿਹਾ ਕਿ ਸਰਕਾਰਾਂ ਆਨੀਆਂ ਬੋਲੀਆਂ ਨੇ ਬਾ ਡੱਲੇਵਾਲ ਸਾਹਿਬ ਨੇ ਜਿਹੜੀ ਆਪਦੀ ਸੋਚ ਆਪਦੇ ਵਿਚਾਰ ਹੈ ਪੂਰੀ ਦੁਨੀਆ ਤੱਕ ਲੈ ਕੇ ਗਏ ਨੇ ਅੱਜ ਬੱਚਾ-ਬੱਚਾ ਡੱਲੇਵਾਲ ਸਾਹਿਬ ਦੀ ਹਮਾਇਤ ਤੇ ਹੈ ਜਿਵੇਂ ਆਪਾਂ ਰਾਤ ਵੀ ਗੱਲ ਕੀਤੀ ਸੀ ਅਮਰੀਕਾ ਦੇ ਵਿੱਚ ਆਸਟ੍ਰੇਲੀਆ ਕੈਨੇਡਾ ਦੇ ਵਿੱਚ ਇਸ ਮਰਦ ਵਰਤੇ ਦੇ ਹਮਾਇਤ ਤੇ ਲੋਕ ਭੁਖੜਤਾਲ ਤੇ ਬੈਠਦੇ ਆ ਤਾਂ ਰਾਤ ਵੀ ਇਹਨਾਂ ਦੀ ਜਿਹੜੇ ਜਦੋਂ ਹਾਲਾਤ ਥੇਤ ਵਿਗੜੀ ਹੈ ਤੇ ਸਵੇਰ ਉਹਨਾਂ ਦੇ ਬਿਆਨ ਆਉਣੇ ਸ਼ੁਰੂ ਹੋਇਆ ਵੀ ਅਸੀਂ ਡੱਲੇਵਾਲ ਸਾਹਿਬ ਦੇ ਨਾਲ ਆ ਸਾਨੂੰ ਕੋਈ ਪ੍ਰੋਗਰਾਮ ਦਿਓ ਪਰ ਪਤਾ ਨਹੀਂ ਕਿਉਂ ਕੱਲੀ ਸਰਕਾਰ ਜੇ ਬਾਹਰਲੇ ਦੇਸ਼ਾਂ ਦੇ ਵਿੱਚ ਕੋਈ ਇਨਸਾਨ ਆਪਦੇ ਮੋਢੇ ਤੇ ਕਾਲੀ ਪੱਟੀ ਬੰਨ੍ਹ ਕੇ ਰੋਸ ਜ਼ਾਹਰ ਕਰਦਾ ਤਾਂ ਉੱਥੋਂ ਦੀਆਂ ਸਰਕਾਰਾਂ ਪੁੱਛਦੀਆਂ ਨੇ ਵੀ ਇਹਨੇ ਕਾਲੀ ਪੱਟੀ ਮੋਢੇ ਤੇ ਕਿਉਂ ਬੰਨੀ ਆ ਤੇ ਇੱਥੇ ਸਾਡੇ ਦੇਸ਼ ਦੇ ਵਿੱਚ ਜਿਹੜੇ ਕਹਿੰਦੇ ਲੋਕਤੰਤਰ ਹੈ ਲੋਕਾਂ ਨੂੰ ਆਪਦੀ ਹਕ ਮੰਗ ਮਨਾਉਣ ਦਾ ਹੱਕ ਹੈ ਆਪਦੀ ਆਵਾਜ਼ ਰੱਖਣ ਦਾ ਹੱਕ ਹੈ ਦੱਲੇਵਾਲ ਸਾਹਿਬ 43ਵੇਂ ਦਿਨ ਮਰ ਵਰਤੇ ਆ ਤਾਂ ਸਾਡੇ ਪਾਰਲੀਮੈਂਟ ਦੇ ਸਾਰੇ ਐਮਪੀ ਰਾਜ ਸਭਾ ਦੇ ਐਮਪੀ ਜਿਹੜੇ ਸਾਡੇ ਹੀ ਟੈਕਸਾਂ ਤੋਂ ਤਨਖਾਹਾਂ ਲੈ ਰਹੇ ਨੇ ਜਿਹਨੂੰ ਉਸ ਕੁਰਸੀ ਤੇ ਪਹੁੰਚਾਉਣ ਵਾਲੇ ਆ ਸਾਡੀਆਂ ਭੈਣਾਂ ਮਾਵਾਂ ਅੱਸੀ ਅੱਸੀ ਸਾਲ ਦੀਆਂ ਸੜਕ ਤੇ ਪੈ ਰਹੀਆਂ ਨੇ ਤਾਂ ਉਹਨਾਂ ਕੋਲੇ ਇੱਕ ਟਾਈਮ ਨਹੀਂ ਕਿਸਾਨਾਂ ਦੀਆਂ ਮੰਗਾਂ ਨੂੰ ਲਾਗੂ ਕਰਨ ਵਾਸਤੇ ਤਾਂ ਜਿਹੜੇ ਲੋਕ ਇਹ ਕਹਿ ਰਹੇ ਹੁੰਦੇ ਸੀ ਵੀ ਤੁਸੀਂ ਕਦੇ ਸਾਡਾ ਘਰੋ ਕਰ ਲੈਨੇ ਹੋ ਕਦੇ ਸੜਕਾਂ ਰੋਕ ਲੈਨੇ ਹੋ ਸਾਨੂੰ ਬੰਦਕ ਬਣਾ ਲੈਨੇ ਹੋ ਤਾਂ ਸੋਡੀ ਲੜਾਈ ਦਾ ਢੰਗ ਤਰੀਕਾ ਠੀਕ ਨਹੀਂ ਪਰ ਡਰੇਵਰ ਸਾਹਿਬ ਦੀ ਜਿਹੜੀ ਲੜਾਈ ਤੇ ਡਰੇਵਰ ਸਾਹਿਬ ਦੀ ਜਿਹੜੀ ਸੋਚ ਪੰਜਾਬ ਦੀ ਧਾਰਨ ਸਾਹਮਣੇ ਪਈ ਹੈ। ਇਹੀ ਲੋਕ ਸਾਡੇ 2 ਮਹੀਨੇ ਪਹਿਲਾਂ ਜਸੇ ਬੰਦੀਆਂ ਤੇ ਕੀ ਨਜ਼ਰਾ ਸੀ ਉਹਨਾਂ ਦਾ ਨਿੰਦ ਰਹੇ ਸੀ ਬੋਲ ਰਹੇ ਸੀ ਪਰ ਡੱਲੇਵਾਲ ਸਾਹਿਬ ਨੇ ਸਾਰਾ ਕੁਝ ਜਿਹੜਾ ਸਾਡੇ ਆਗੂਆਂ ਤੇ ਸਵਾਲ ਉੱਠਦੇ ਹੁੰਦੇ ਸੀ ਬਈ ਆਗੂਆਂ ਤੇ ਵਿਸ਼ਵਾਸ ਨਹੀਂ ਰਿਹਾ ਅੱਜ ਪੂਰੇ ਦੁਨੀਆ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਵਿਸ਼ਵਾਸ ਲੋਕਾਂ ਦਾ ਜਿੱਤਿਆ ਮਨ ਜਿੱਤਿਆ ਤੇ ਉਹੀ ਪੰਜਾਬ ਜਿਹੜਾ ਸਾਨੂੰ ਇਹ ਕਹਿੰਦਾ ਸੀ ਵੀ ਕਿਉਂ ਸੜਕਾਂ ਤੇ ਬਹਿ ਗਏ ਤੇ ਅੱਜ ਖੁਦ ਪੰਜਾਬ ਸਾਡੇ ਹਮੈਦ ਵਿੱਚ ਆਪ ਛੜਕਾ ਤੇ ਬੈਠਾ ਇਹ ਆ ਲੀਡਰ ਦੀ ਸੋਚ ਲੀਡਰ ਦੀ ਸਮਝ ਅੱਜ ਕੋਈ ਅਸੀਂ ਘਰਾਉ ਨਹੀਂ ਕਰਿਆ ਅੱਜ ਕੋਈ ਰੋਡ ਨਹੀਂ ਰੱਖਿਆ ਅੱਜ ਕੋਈ ਧਰਨਾ ਨਹੀਂ ਦਿੱਤਾ ਅੱਜ ਸਿਰਫ ਢੱਲੇਵਾਲ ਸਾਹਿਬ ਇੱਕ ਟਰਾਲੀ ਦੇ ਵਿੱਚ ਨੇ ਟਰਾਲੀ ਦੇ ਵਿੱਚ 43 ਦਿਨ ਬੈਠ ਕੇ ਜੋ ਤਕਲੀਫ ਚੱਲ ਰਿਹਾ ਹੈ ਪੂਰੀ ਦੁਨੀਆ ਲਈ ਉਹ ਸਾਹਮਣੇ ਆ ਪਰ ਸਾਡੇ ਪ੍ਰਧਾਨ ਮੰਤਰੀ ਅੰਤ ਸ਼ਾ ਇਹਨਾਂ ਨੂੰ ਚੱਕਣ ਦੀਆਂ ਲੋਕਾਂ ਨੂੰ ਕੁੱਟਣ ਦੀਆਂ ਬਹਤਾਂ ਦਾ ਬਣਾ ਰਹੇ ਨੇ ਪਰ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਦੀ ਖਾਤਰ ਇੱਥੇ ਬੈਠੇ ਆਂ ਦੱਲੇਵਾਲ ਸਾਹਿਬ ਮਰਮਤ ਤੇ ਬੈਠੇ ਨੇ ਉਹਦੀ ਕਮੇਟੀ ਵੀ ਆ ਗਈ ਕਮੇਟੀ ਨੇ ਰਿਪੋਰਟ ਵੀ ਕਰਤੀ ਕਿ ਕਿਸਾਨਾਂ ਨੂੰ ਐਮਐਸਪੀ ਮਿਲਣਾ ਚਾਹੀਦਾ ਪਰ ਉਹ ਮੰਗਾ ਦੇਣ ਦੀ ਬਜਾਏ ਹਾਲਾਤ ਕਿੱਧਰ ਨੂੰ ਜਾ ਰਹੇ ਨੇ ਸਰਕਾਰ ਸੋਚ ਲੇ ਕੰਤੇ ਜਿਵੇਂ ਕਹਿੰਦੇ ਲਿਖਿਆ ਪੜ ਲੇ ਪਰ ਹਾਲਾਤ ਦੇਸ਼ ਦੇ ਇਹ ਨਹੀਂ ਰਹਿਣਗੇ ਹਲਾ ਜਦੋਂ ਵਿਗੜਨਗੇ ਹਾਲਾਤ ਇਹ ਜੇ ਬਣ ਗਏ ਉਹਦੇ ਦੋਚੀ ਕੌਣ ਹੋਊਗਾ ਪੰਜਾਬ ਸਰਕਾਰ ਕੇਂਦਰ ਸਰਕਾਰ ਬਚ ਨਹੀਂ ਸਕਦੀ ਇਸ ਸਥਿਤੀ ਤੋਂ ਬਸ ਉਹ ਤੇ ਅਸੀਂ ਸਾਰਾ ਪਰਿਵਾਰ ਹੁਣ ਇੱਥੇ ਬੈਠ ਕੇ ਸਟੇਜ ਸਮਾਪਤ ਕਰਨ ਤੋਂ ਬਾਅਦ ਆ ਸਾਡੀਆਂ ਭੈਣਾਂ ਮਾਵਾ ਨੌਜਵਾਨ ਸਾਡੇ ਆਗੂ ਸਾਰੇ ਬੈਠੇ ਆ ਇਸ ਤੇ ਵਿਚਾਰ ਕਰ ਰਹੇ ਆ ਕਿ ਆਪਾਂ ਕੀ ਕਰਗੇ ਬਹੁਤੇ ਕੋਲ ਖੁਸ਼ ਆ ਰਿਹਾ ਵੀ ਆਪਾਂ ਐ ਕਰੀਏ ਕਰੀਏ ਇਹ ਸਾਰੀ ਡੂੰਗੀ ਵਿਚਾਰ ਚਰਚਾ ਬੈਠ ਕੇ ਕਰ ਰਹੇ ਆ ਭਈ ਇਹਦਾ ਅਸਰ ਕਿਵੇਂ ਪਵੇ ਸਰਕਾਰ ਤੇ ਉਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਡੱਲੇਵਾਲ ਸਾਹਿਬ ਨੇ ਅਸਰ ਛੱਡਿਆ ਅਸਰ ਪਾਇਆ ਉਹਦੀ ਸੁਰੱਖਿਆ ਦਾ ਘੇਰਾ ਕਿਵੇਂ ਮਜ਼ਬੂਤ ਕਰਨਾ ਹੈ ਤਾਂ ਜਦੋਂ ਹਾਲਾਤ ਸਿਹਤ ਵਿਗੜਦੀ ਹੈ ਤੇ ਸਰਕਾਰ ਹਮਲਾ ਕਰਦੇ ਹੁੰਦੇ ਚੱਕਣ ਦੀ ਬੇਵਜ਼ਬੰਦੀ ਬਣਾਉਂਦੀ ਹੁੰਦੀ ਹੈ ਤਾਂ ਉਹ ਸਾਰਾ ਕੁਝ ਗ੍ਰਹਿ ਪੁਆ ਕੀ ਕਰ ਸਕਦਾ ਪੰਜਾਬ ਸਰਕਾਰ ਕੀ ਕਰ ਸਕਦੀ ਹੈ ਕੇਂਦਰ ਵਾਲੇ ਕੀ ਕਰ ਸਕਦੇ ਆ ਇਹ ਤੇ ਸਾਡੀ ਖੁੱਲ ਕੇ ਚਰਚਾ ਹੋਈ ਹੈ ਤਾਂ ਸਾਰੇ ਵਰਕਰ ਖਾਸ ਕਰਕੇ ਸਾਡੀਆਂ ਭੈਣਾਂ ਇਸ ਗੱਲ ਤੋਂ ਚਿੰਤ ਕਰੇ ਕਿ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਬੋਤਿਆਂ ਦੀ ਤਾਂ ਸੋਚੇ ਆ ਵੀ ਸਾਡੇ ਕੋਲੇ ਕੁਝ ਰਹਿਣੇ ਨਹੀਂ ਫਿਰ ਆਪਾਂ ਹੁਣੇ ਕਰੀਏ ਜੋ ਸਾਕਟ ਐਕਸ਼ਨ ਕਰੀਏ ਕੱਲ ਨੂੰ ਅਸੀਂ ਕੱਲ ਦਾ ਕੰਡ ਪੜ ਪ੍ਰਕਾਸ਼ ਕਰਵਾਇਆ ਹੋਇਆ ਨਾਲ ਹੀ ਆਪਣੇ ਕੱਲ ਨੂੰ ਭੋਗ ਪਾਇਆ ਜਾਣਗੇ ਲਾਜ਼ਮੀ ਕੋਈ ਇਹਨਾਂ ਦੀ رائے ਹੈ ਬਈ ਸੱਜ ਤੋਂ ਸੱਜਤ ਫੈਸਲਾ ਲੋ ਜਿਹੜੀ ਡੱਲੇਵਾਲ ਸਾਹਿਬ ਨੇ ਕਦਮ ਚੁੱਕਿਆ ਕਦੇ ਉਹ ਕਦਮ ਹੌਲਾ ਨਾ ਪੈ ਜੇ ਤੇ ਜੇ ਡੱਲੇਵਾਲ ਦੇ ਮਰ ਨਾਲ ਦੇ ਸਰਕਾਰ ਦਾ ਘਰ ਪੂਰਾ ਨਹੀਂ ਹੁੰਦਾ ਸਾਰੇ ਮਰਲੇ ਬੈਠੇ ਨੇ ਤਿਆਰ ਬੈਠੇ ਨੇ ਪਰ ਸਰਕਾਰ ਸੋਚ ਲੈ ਇਹ ਤੇ ਸਾਰੀ ਜਿਹੜੀ ਸਾਡੀ ਵਿਚਾਰ ਚਰਚਾ ਹੋਈ ਹੈ ਅਸੀਂ ਖੁੱਲ ਕੇ ਸਾਰਿਆਂ ਨੇ ਵਿਚਾਰ ਕੀਤੇ ਹੈ ਕਿ ਕੱਲ ਨੂੰ ਜਦੋਂ ਖੰਡਪਰ ਖਡਕਾ ਖੰਡਪਾਟ ਪ੍ਰਕਾਸ਼ ਦੇ ਭੋਗ ਪਾਏ ਜਾਣਗੇ ਭੋਗ ਤੋਂ ਬਾਅਦ ਲਾਜ਼ਮੀ ਇਹ ਸਰਕਾਰ ਦੇ ਖਿਲਾਫ ਕੋਈ ਸਖਤ ਉਸ ਸਖਤ ਐਕਸ਼ਨ ਦਾ ਲਾਲ ਕਰਾਂਗੇ ਜਿਹੜਾ ਫੌਰੀ ਸਰਕਾਰ ਲਈ ਗਲੇ ਦੀ ਹੱਡੀ ਬਣੂਗਾ ਤਾਂ ਮੈਂ ਕਹਿੰਦਾ ਵੀ ਸਮਾਂ ਜਿਵੇਂ ਕੱਲ ਕਮੇਟੀ ਇੱਥੇ ਆਈ ਆ 42 ਦਿਨਾਂ ਤੋਂ ਕਮੇਟੀ ਆਈ ਹੈ ਇੱਥੇ ਜਿਹੜੇ ਕਹਿੰਦੇ ਵੀ ਕਿਸਾਨਾਂ ਲਈ ਬਣਾਈ ਹੈ ਕਿਸਾਨਾਂ ਦੇ ਮਸਲੇ ਹੱਲ ਕਰਨ ਲਈ ਬਣਾਈ ਹੈ ਪਰ ਫੇਰ ਵੀ ਅਸੀਂ ਕਿਹਾ देर आए दुरुਸਾ ਆਏ ਤਾਂ ਸਹੀ ਫੇਰ ਵੀ ਉਹਨਾਂ ਦਾ ਅਸੀਂ ਧੰਨਵਾਦ ਕੀਤਾ ਵੀ ਠੀਕ ਹੈ ਪਰ ਕਮੇਟੀ ਨੇ ਹੁਣ ਤੱਕ ਕਰਿਆ ਕੀ ਇਹ ਸਾਡੇ ਸਾਡੇ ਪ੍ਰੈਸ ਵਾਲਿਆਂ ਨੇ ਵੀਰਾਂ ਨੇ ਸਾਰਿਆਂ ਦੇ ਸਵਾਲ ਵੀ ਪੁੱਛੇ ਮੈਨੂੰ ਲੱਗਦਾ ਸੀ ਕਿ ਉਹਨਾਂ تسਲੀ ਬਖਸ਼ ਜਵਾਬ ਉਹਨਾਂ ਤੋਂ ਨਹੀਂ ਮਿਲਿਆ ਅਸਲ ਦੇ ਵਿੱਚ ਗਰਾਊਂਡ ਲੈਵਲ ਤੇ ਕਿਸਾਨਾਂ ਦੇ ਮਸਲੇ ਤੇ ਉਹਨਾਂ ਨੇ ਵਿਚਾਰ ਚਰਚਾ ਖੁੱਲ ਕੇ ਕੀਤੀ ਨਹੀਂ ਜੇ ਕੀਤੀ ਹੁੰਦੀ ਤਾਂ ਇਕੱਲੇ-ਇਕੱਲੇ ਵੀ ਉਹ ਕਮੇਟੀ ਮੈਂਬਰ ਆ ਜਿਹੜੇ ਉਹ ਦੱਸ ਦਿੰਦੇ ਤਾਂ ਐਵੇਂ ਜਿckਰੀ ਜਿਹੜੀ ਸਾਡੀ ਕਮੇਟੀ ਹੈ ਜਿਹਦਾ ਚਰਜ ਚੰਨੀ ਚੇਅਰਮੈਨ ਹੈ ਉਹ ਕਮੇਟੀ ਵੀ ਪਾਰਲੀਮੈਂਟ ਦੇ ਵਿੱਚ ਗਈ ਉਹਦੀ ਰਿਪੋਰਟ ਤੇ ਵੀ ਕੋਈ ਐਮਪੀ ਬੋਲਣ ਨੂੰ ਤਿਆਰ ਨਹੀਂ ਇਹ ਸਾਰੀਆਂ ਸਥਿਤੀਆਂ ਦੇ ਵਿੱਚੋਂ ਜਿਹੇ ਜਿਹੇ ਹਾਲਾਤ ਬਣਦੇ ਆ ਜਿਹੇ ਜਿਹੇ ਹਾਲਾਤ ਸਰਕਾਰ ਬਣਾ ਰਹੀ ਹੈ ਤਾਂ ਡੱਲੇਵਾਲ ਸਾਹਿਬ ਵੀ ਇਸ ਗੱਲ ਤੇ ਦਿਲ ਲੜੇ ਪੂਰੇ ਕਿ ਮੇਰੇ ਨੇੜੇ ਕੋਈ ਵੀ ਜਿਹੜਾ ਡਾਕਟਰ ਹੈ ਸਰਕਾਰੀ ਜਾਂ ਜਿਹਦੀ ਪ੍ਰੋਸੈਸ ਨਹੀਂ ਹੋਣੀ ਚਾਹੀਦੀ ਮੇਰੀ ਆਸ ਕਿਤੇ ਹੈ ਪ੍ਰਮਾਤਮਾ ਤੇ ਪ੍ਰਮਾਤਮਾ ਜੋ ਚਾਹੇ ਚੰਗਾ ਕਰਨਾ ਹੈ ਇੱਕ ਮਾੜਾ ਕਰਨਾ ਹੈ ਇਹ ਹੁਣ ਪ੍ਰਮਾਤਮਾ ਦੇ ਹੱਥ ਹੈ ਤੇ ਪ੍ਰਮਾਤਮਾ ਦੇ ਜਿਹੜੇ ਹੱਥ ਹੈ ਤੇ ਜਿਹੜੇ ਲੱਖਾਂ ਲੋਕ ਡੱਲੇਵਾਲ ਸਾਹਿਬ ਲਈ ਅਰਦਾਸਾਂ ਕਰ ਰਹੇ ਨੇ ਤਾਂ ਮੈਨੂੰ ਲੱਗਦਾ ਹੈ ਕਿ ਪ੍ਰਮਾਤਮਾ ਮਿਹਰ ਕਰੂਗਾ ਉਹਨਾਂ ਦੀ ਲੰਮੀ ਉਮਰ ਕਰੂਗਾ ਤਾਂ ਜਿਹੜੀ ਸਥਿਤੀ ਦੇ ਵਿੱਚ ਡੱਲੇਵਾਲ ਸਾਹਿਬ ਅੱਜ ਹੈਗੇ ਉਹ ਨਾ ਪਾਸਾ ਲੈ ਸਕਦੇ ਨੇ ਨਾ ਬੈਠ ਸਕਦੇ ਆ ਪਰ ਉਹਨਾਂ ਦਾ ਇੱਕ ਰਾਤਾ ਸੀਗਾ 4 ਜਨਵਰੀ ਨੂੰ ਕਿ ਮੈਨੂੰ ਵੱਡੇ ਇਕੱਠ ਤੇ ਲੈ ਕੇ ਜਾਓ ਮੈਂ ਜਾਊਂਗਾ ਲਾ ਆਦਮੀ ਜਿਹੜੇ ਉਹ ਇਕੱਠ ਤੇ ਗਏ ਇਸ ਟਰਾਲੀ ਦੇ ਵਿੱਚ ਹੀ ਸੀਗੇ ਉਦੋਂ ਦੀ ਜਿਹੜੀ ਸਿਹਤ ਹੈ ਵਿਗੜਨੀ ਸ਼ੁਰੂ ਹੋਈ ਆ ਨੁਕਸਾਨ ਹੋਣਾ ਸ਼ੁਰੂ ਹੋਇਆ ਪਰ ਫੇਰ ਵੀ ਉਹ ਕਹਿੰਦੇ ਕੋਈ ਨਹੀਂ ਮੈਂ ਜਿੰਨੀਆਂ ਲੋਕਾਂ ਦੇ ਮੈਂ ਦਰਸ਼ਨ ਕਰਨੇ ਸੀ ਪਰ ਬਹੁਤੇ ਲੋਕ ਫੇਰ ਦਰਸ਼ਨ ਨਹੀਂ ਕਰ ਨੀ ਸਕਿਆ ਰਾਹਾਂ 'ਚੋਂ ਮੁੜੇ ਕੱਠ ਬਹੁਤ ਜ਼ਿਆਦਾ ਸੀਗਾ ਉਹ ਸਾਰਿਆਂ ਤੇ ਅਸੀਂ ਤਾਂ ਮੈਸੇਜ ਲੋਕਾਂ ਨੂੰ ਇਹ ਹੀ ਦੇਣਾ ਚਾਹੁੰਦੇ ਆ ਕਿ ਭਰਾਵੋ ਹੁਣ ਉਹ ਆਗੂ ਬੈਠਾ ਜਿਹੜੇ ਆਗੂਆਂ ਤੇ ਤੁਸੀਂ ਉਂਗਲਾ ਚੁੱਕਦੇ ਰਹੇ ਹੋ ਬਈ ਆਗੂ ਲੜਦੇ ਨਹੀਂ ਆਗੂ ਮਰਦੇ ਨਹੀਂ ਆਗੂ ਸਹੀ ਨਹੀਂ ਆਗੂ ਫਿੱਕ ਜਾਂਦੇ ਆ ਉਹ ਸਾਰੀਆਂ ਹੱਦਾਂ ਡੱਲੇਵਾਲ ਸਭ ਪਾਰ ਕਰ ਚੁੱਕਾ ਹੈ ਅੱਜ ਆਪ ਖੁਦ ਟਰਾਲੀਆਂ 'ਚੋਂ ਨਹੀਂ ਅੱਜ ਘਰਾਂ 'ਚੋਂ ਨਿਕਲ ਕੇ ਆਉਣ ਦੀ ਲੋੜ ਹੈ ਅੱਜ ਬੱਚਾ ਬੱਚਾ ਜਿਵੇਂ ਤੁਸੀਂ 4 ਜਨਮਰੀ ਨੂੰ ਆਇਓ ਅੱਜ ਖਨੌਰੀ ਪਹੁੰਚ ਕੇ ਤਾਂ ਲੱਕਾਂ ਦੀ ਪੇਡ ਕਰਕੇ ਤਾਂ لازمی ਸੁਣਤਾਗੇ ਕਿ ਹੁਣ ਡੱਲੇਵਾਲ ਕੱਲਾ ਨਹੀਂਗਾ ਡੱਲੇਵਾਲ ਦੇ ਨਾਲ ਪਰਿਵਾਰ ਬਹੁਤ ਵੱਡਾ ਹੈ ਤਾਂ ਇਸ ਕਰਕੇ ਜੇ ਆਪਾਂ ਕੋਈ ਪਿੰਡ ਹਜੇ ਵੀ ਗਏ ਇੱਥੇ ਮੋਰਚੇ 'ਚ ਨਹੀਂ ਆਇਆ ਨਹੀਂ ਪਹੁੰਚਿਆ ਉਹਨਾਂ ਨੂੰ ਬੇਨਤੀ ਹੈ ਕਿ ਟਰੈ ਟਰਾਲੀ ਲੈ ਕੇ ਜਿਵੇਂ ਅੱਜ ਵੀ ਸਾਡੇ ਸੈਂਕੜੇ ਟਰੈ ਟਰਾਲੀਆਂ ਰੋਜ਼ ਨਵੀਆਂ ਆ ਰਹੀਆਂ ਨੇ ਮੋਰਚੇ ਲੰਗਰ ਵੀ ਲੈ ਕੇ ਆ ਰਹੇ ਨੇ ਰਾਹਾ ਦੇ ਵੀ ਜਿਹੜੇ ਪਿੰਡ ਐ ਇਸ ਮੂਰਤੇ ਤੋਂ ਹਾਜ਼ਰੀ ਨਹੀਂ ਲਵਾਈ ਉਹਨਾਂ ਨੂੰ ਬੇਨਤੀ ਹੈ ਪੰਚਾਇਤਾਂ ਨੂੰ ਜਿੱਥੇ ਵੀ ਸਾਡੀ ਦੋਨੇ ਫੋਰਮਾਂ ਦੀ ਜਸੇਬੰਦੀ ਨਹੀਂ ਹੈ ਜਾਂ ਕਿਸੇ ਦੀ ਕਿਸਾਨ ਜਸੇਬੰਦੀ ਦੀ ਚੋਣ ਨਹੀਂ ਹੋਈ ਉਸ ਨਗਰ ਨੂੰ ਬੇਨਤੀ ਹੈ ਕਿ ਤੁਸੀਂ ਪਿੰਡ ਦਾ ਇਕੱਠ ਕਰਕੇ ਰੈ ਟ੍ਰਾਲੀ ਲਾਜ਼ਮੀ ਖਨੌਰੀ ਪਹੁੰਚੋ ਅੱਜ ਜਿਹੜੀ ਸਥਿਤੀ ਦੇ ਵਿੱਚ ਆਪਾਂ ਜਿਹੜੀ ਚ ਲੰਘ ਰਹੇ ਹਾਂ ਤਾਂ ਇਸ ਗੱਲ ਤੋਂ ਪਿੱਛੇ ਨਾ ਬੈਠੇ ਬਸਤਾਈ ਜਾਈਏ ਆਮ ਆਪਣੀ ਕਹਾਵਤ ਬਣੀ ਹੈ ਵੀ ਬੰਦਾ ਤਾਂ ਚੰਗਾ ਸੀਗਾ ਪਰ ਜਿਉਂਦਿਆਂ ਦੀ ਕਦਰ ਪਾਈਏ ਤਾਂ ਉਹ ਹਾਲਾਤ ਦੇ ਵਿੱਚ ਮੈਂ ਇਹੀ ਆਸ ਕਰੂੰਗਾ ਲੋਕਾਂ ਤੋਂ ਕਿ ਜਿਹੜੀ ਸਥਿਤੀ ਦੇ ਵਿੱਚ ਹੁਣ ਕੋਈ ਭਰਮ ਕੋਈ ਭਲੇਖਾ ਕੋਈ ਡੌਟ ਰਹਿ ਨਹੀਂ ਗਿਆ ਉਹ ਸਥਿਤੀ ਦੇ ਵਿੱਚ ਨੇ ਆਪਾਂ ਆਈਏ ਘਰਾਂ 'ਚੋਂ ਆਪਾਂ ਤੁਰ ਗਏ ਤਾਂ ਫਿਰ ਸਰਕਾਰ ਦੀ ਕੋਈ ਤਾਕਤ ਨਹੀਂ ਜਦੋਂ ਲੋਕ ਤੁਰ ਪੈਣ ਸਰਕਾਰ ਨੂੰ ਚੁਕਾ ਲੈਂਦੇ ਨੇ ਸਰਕਾਰ ਤੋਂ ਮੰਗ ਮੰਾ ਲੈਂਦੇ ਨੇ ਇਸ ਕਰਕੇ ਨਵੇਂ ਯੁੱਗ ਦੇ ਵਿੱਚ ਨਵਾਂ ਇੱਕ ਇਤਿਹਾਸ ਲਿਖਿਆ ਜਾਊਗਾ ਕਿ ਜਿਹੜਾ ਕਿਸਾਨ ਦੇਸ਼ ਲਈ ਨਾਜ ਪੈਦਾ ਕਰਦਾ ਹੈ ਉਹਦੇ ਮੁੱਲ ਲੈਣ ਲਈ ਕਾਨੂੰਨ ਬਣਾਉਣ ਲਈ ਮਰਨਾ ਪੈਂਦਾ ਹੈ ਤਾਂ ਇਸ ਸਥਿਤੀ ਦੇ ਵਿੱਚ ਡੱਲੇਵਾਲ ਸਾਹਿਬ ਮੈਂ ਆਸ ਕਰੂੰਗਾ ਪੂਰੇ ਲੋਕਾਂ ਤੋਂ ਕਿ ਤੁਸੀਂ ਟਾਈਮ ਕੱਟ ਕੇ ਰਾਤ ਨੂੰ ਸਵੇਰ ਲਾਜ਼ਮੀ ਖਨੋਰੀ ਪਹੁੰਚੋ ਖਨੋਰੀ ਪਹੁੰਚ ਕੇ ਕੋਈ ਆਪਾਂ ਸਾਰੇ ਇਕੱਠੇ ਇਕੱਲੇ ਕੋਈ ਆਗੂ ਨਹੀਂ ਆਪਾਂ ਪੰਡਾਲ ਦੇ ਵਿੱਚ ਆਪਣਾ ਪਰਿਵਾਰ ਬੈਠ ਕੇ ਜਿਵੇਂ ਅਸੀਂ ਹੁਣ ਸਾਰੇ ਵਿਚਾਰ ਕਰ ਰਹੇ ਹਾਂ ਜਿਵੇਂ ਆਪਾਂ ਰਾਤ ਬੈਠ ਕੇ ਜਾਪ ਕਰਕੇ ਟਾਈਮ ਟਪਾਇਆ ਇਹ ਘੜੀ ਹੁਣ ਵੀ ਆ ਸਕਦੀ ਹੈ ਤੁਹਾਡਾ ਆਪ ਇਕੱਠੇ ਬੈਠੀਏ ਇਕੱਠਾ ਪਰਿਵਾਰ ਬੈਠੇ ਹਜ਼ਾਰਾਂ ਦੀ ਗਿਣਤੀ ਚ ਲੱਖਾਂ ਦੀ ਗਿਣਤੀ ਚ ਬੈਠੀਏ ਉਹਦਾ ਰਿਜ਼ਲਟ ਵਧੀਆ ਹੋਊਗਾ ਜੇ ਘਰਾਂ ਚ ਰਹੇ ਉਹਦਾ ਰਿਜ਼ਲਟ ਚੰਗਾ ਨਹੀਂ ਹੋਣਾ ਤਾਂ ਇਹ ਸਰਕਾਰਾਂ ਨੇ ਫਿਰ ਇਹੀ ਕਹਿਣਾ ਹੁੰਦਾ ਭਈ ਐਸ ਮੰਗ ਦੇ ਨਾਲ ਐਨੇ ਕ ਲੋਕ ਕੀ ਐ ਪਰ ਉਹ ਆਪਾਂ ਦਿਖਾ ਚੁੱਕੇ 4 ਜਨਵਰੀ ਨੂੰ ਮੈਂ ਜਿਆਦਾ ਸਮਾਂ ਬੋਲ ਗਿਆ ਦੋ ਸ਼ਬਦ ਬੈਰੂ ਸਾਹਿਬ ਵੀ ਸਾਡੇ ਨਾਲ ਬੈਠੇ ਨੇ ਦੋ ਸ਼ਬਦ ਲਾਜ਼ਮੀ ਉਹ ਤਾ ਜਸਵੀਰ ਵੀ ਬੈਠਾ ਹੈ ਆਪਣਾ ਜਸਵੀਰ ਤੋਂ ਖਲਤ ਬੋਲਦੇ ਲੋ ਲੰਬੀ ਹੋ ਗਈ ਆ ਗੀ ਆ ਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਲਓ ਜੀ ਤੁਸੀਂ ਬੋਲ ਲਿਓ ਜੀ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਉਹ ਕਾਰ ਕਹਾਇਆ ਜੋ ਅੱਜ ਤੱਕ ਕਿਸੇ ਵੀ ਲੀਡਰ ਤੋਂ ਨਹੀਂ ਨਹੀਂ ਕਰ ਸਕਿਆ ਕੋਈ ਕੋਈ ਵੀ ਲੀਡਰ ਆ ਕਦੇ ਕੋਈ ਸਮਾਂ ਸੀ ਜਦੋਂ ਮੇਰੇ ਤਾਜ ਜੀ ਸਰਦਾਰ ਪਿਸ਼ੋਰਾ ਸਿੰਘ ਸਿੱਧੂ ਪਰ ਦਾ ਆਖਰੀ ਸਮਾਂ ਉਹਨਾਂ ਦਾ ਉਸ ਦੁਨੀਆਂ ਤੋਂ ਚੜ੍ਹਾਈ ਕਰ ਗਏ ਉਹਨਾਂ ਨੂੰ ਅਸੀਂ ਸ਼ਮਸ਼ਾਨ ਘਾਟ ਵੱਲ ਲੈ ਜਾਂਦੇ ਸੀ ਉਸ ਸਮੇਂ ਨਾਰੇ ਲੱਗਦੇ ਸੀ ਪਿਸ਼ੋਰਾ ਸਾਹਿਬ ਤੇ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ ਪਿਸ਼ੋਰਾ ਸਾਹਿਬ ਤੇਰੇ ਕੰਮ ਹਜ਼ੂਰ ਏ ਜਿੰਦੜੀਆਂ ਲਾ ਕੇ ਕਰਾਂਗੇ ਪੂਰੇ ਅੱਜ ਉਹ ਕਈ ਥਾਵਾਂ ਤੇ ਮੈਂ ਆਮ ਦੇਖਦਾ ਕਿ ਉਹ ਕਹਿਣ ਦੇ ਨਾਰੇ ਹੀ ਹੁੰਦੇ ਨੇ ਅੱਜ ਸਾਡੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਆਪਣੀ ਜਿੰਦੜੀ ਲਾ ਕੇ ਉਹਨਾਂ ਕੰਮਾਂ ਨੂੰ ਪੂਰਾ ਕਰਨ ਲੱਗੇ ਹੋਏ ਨੇ ਸਰਕਾਰ ਨੂੰ ਮਨਾ ਕੇ ਛੱਡਣਗੇ ਕਿਸੇ ਵੀ ਕੀਮਤ ਤੇ ਇਹ ਮੋਜਣੇ ਵਾਲੇ ਇਨਸਾਨ ਨਹੀਂ ਹੈਗੇ ਇਹ ਦਿਰ ਇਰਾਦੇ ਵਾਲੇ ਸਾਡੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਢੱਲੇਵਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਉਸ ਜਗ੍ਹਾ ਦੇ ਉੱਤੇ ਬੈਠੇ ਹੋਏ ਹਾਂ ਜਿੱਥੇ ਸਾਡੇ 43 ਦਿਨਾਂ ਤੋਂ ਸਾਡੇ ਸੁਪਾਸ ਸਾਡੇ ਜਰਨਲਜੀਤ ਸਿੰਘ ਜੀ ਮਰਨ ਬੱਤੇ ਬੈਠੇ ਹੋਏ ਜਿਸ ਤੋਂ ਉਹਨਾਂ ਨੂੰ 43 ਦਿਨ ਹੋ ਗਏ ਅੱਜ ਬੈਠਿਆਂ ਨੂੰ ਭੁੱਖੇ ਤੇ ਆਏ ਤੇ ਅਸੀਂ ਉਹਨਾਂ ਦੀ ਸੋਚ ਦੇ ਵਿੱਚ ਤੇ ਉਹਨਾਂ ਨੂੰ ਜਿਹੜੇ ਰਾਤ ਉਹ ਬਹੁਤ ਜ਼ਿਆਦਾ ਉਹਨਾਂ ਦੀ ਸਥਿਤੀ ਖਰਾਬ ਸੀ ਉਸ ਨੂੰ ਲੈ ਕੇ ਅਸੀਂ ਬਹੁਤ ਪਰੇਸ਼ਾਨ ਸੀ ਇਹ ਤੇ ਚਲੋ ਪਰਮਾਤਮਾ ਦਾ ਅਸ਼ੀਰਵਾਦ ਹੈ ਸਾਡੇ ਉੱਤੇ ਪਰਮਾਤਮਾ ਦਾ ਹੱਥ ਹੈ ਤੇ ਉਹ ਅਸੀਂ ਭਜਨ ਬੰਦ ਕੀ ਕਰਕੇ ਸਵਰਨ ਕਰਕੇ ਅਸੀਂ ਰਾਤ ਨੰਗਾਈ ਤੇ ਹੁਣ ਅਸੀਂ ਇਹੀ ਵਿਚਾਰਾ ਕਰ ਰਹੇ ਆ ਕਿ ਸਰਕਾਰ ਕਿੱਥੇ ਖੜੀ ਹੈ ਤੇ ਅਸੀਂ ਕਿੱਥੇ ਖੜੇ ਹਾਂ ਦੇਖੋ ਸਰਕਾਰ ਤੇ ਤਾਂ ਕੋਈ ਕਿਸੇ ਕਿਸਮ ਦਾ ਕੋਈ ਉਹਨਾਂ ਨੂੰ ਸੰਗਸ਼ਰਮ ਹੀ ਨਹੀਂ ਰਹੀ ਤਾਂ ਹੁਣ ਅਸੀਂ ਕਹੀਏ ਵੀ ਕੀ ਤੇ ਅਸੀਂ ਆਪ ਦਾ ਜੋ ਵੀ ਸਾਡਾ ਹੈ ਉਹ ਅਸੀਂ ਕਰਕੇ ਵਿਖਾਵਾਂਗੇ ਇਹ ਨਾ ਸੋਚੇ ਸਰਕਾਰ ਕੇ ਜਗਜੀਤ ਸਿੰਘ ੱਲੇ ਐ ਜਗਜੀਤ ਸਿੰਘ ਦੇ ਨਾਲ ਬਹੁਤ ਜ਼ਿਆਦੇ ਪਰਿਵਾਰ ਹੈ ਤੇ ਅਸੀਂ ਹੁਣ ਜੋ ਵੀ ਕੱਲ ਨੂੰ ਫੈਸਲਾ ਲਵਾਂਗੇ ਬਹੁਤ ਵੱਡਾ ਫੈਸਲਾ ਲਵਾਂਗੇ ਅਸੀਂ ਸਾਰੇ ਭੈਣ ਭਰਾ ਇਕੱਠੇ ਹੋ ਕੇ ਉਸ ਫੈਸਲੇ ਦੇ ਉੱਤੇ ਡਟਾਂਗੇ ਅਸੀਂ ਇਹ ਐ ਨਹੀਂ ਹੈਗਾ ਵੀ ਅਸੀਂ ਸਰਕਾਰਾਂ ਨੂੰ ਕੋਈ ਅਸੀਂ ਫੋਕਾ ਨਾਹਰਾ ਲਾਉਨੇ ਆ ਕਿ ਜੇ ਜਾਂ ਅਸੀਂ ਕੁਝ ਕਰਨ ਵਾਲੇ ਨਹੀਂ ਜਿਹੜਾ ਅਸੀਂ ਕੁਝ ਕਰਦੇ ਆ ਉਹ ਕਰਕੇ ਵਿਖਾਉਨੇ ਆ ਜਿਵੇਂ ਸਾਡੇ ਜਗਜੀਤ ਸਿੰਘ ਢੱਲੇਵਾਲ ਨੇ ਕਰਿਆ ਤੇ ਉਹੀ ਹੁਣ ਅਸੀਂ ਕਰਾਂਗੇ ਤੇ ਸਰਕਾਰ ਸੁਣ ਲੈ ਸਰਕਾਰ ਨੂੰ ਅਸੀਂ ਇਹ ਚੇਤਾਵਨੀ ਦਿੰਨੇ ਆ ਵੀ ਅਸੀਂ ਹੁਣ ਸਾਰੇ ਅੱਗੇ ਜਿੰਨਾ ਵੀ ਸਾਥੋਂ ਕੁਝ ਹੋਇਆ ਅਸੀਂ ਸਾਰੇ ਭੈਣ ਭਰਾ ਇੱਕ ਆ ਤੇ ਅਸੀਂ ਸਾਰੇ ਮਰਨ ਨੂੰ ਤਿਆਰ ਆ ਤੇ ਮਰਾਂਗੇ ਸਰਕਾਰ ਸਾਡੀਆਂ ਲਾਸਾਂ ਚੱਕਣ ਨੂੰ ਤਿਆਰ ਹੋ ਜੇ ਜਿੰਨਾ ਵੀ ਚੱਕ ਸਕੂਗੀ ਚੱਕ ਲੈ ਐਨਾ ਕਹਿਦੀ ਮੈਂ ਧੰਨਵਾਦ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਖਤਾਰ ਚਾ ਉਹਦਾ ਬੇਟੀਆਂ ਕਰਜਾ ਤੇ ਦਰਜਾ ਜੋ ਧੰਨੇਵਾਦ ਸਾਹਿਬ ਦੇ ਉਮਰ ਦੇ ਹਿਸਾਬ ਨਾਲ ਕੋਤਰੀ ਲੱਗਦੀ ਐ ਕੋਤਰੀ ਲੱਗਦੀ ਐ ਕੋਈ ਭੈਣ ਲੱਗਦੀ ਐ ਕੋਈ ਬਰੋਬਰ ਦੀ ਭੈਣਾ ਬੈਠੀਆਂ ਨੇ ਅੱਜ ਬਹੁਤ ਲੰਬੇ ਸਮੇਂ ਤੋਂ ਕਥਨ ਆਪਵਾ ਦਾ ਜਿਹੜਾ ਵਿਸ਼ਵਾਸ ਦਾਵਾ ਡੋਲ ਸੀ ਉਹ ਮੇਰੇ ਛੋਟੇ ਭਰਾ ਨੇ ਆਪਣਾ ਨਿਸ਼ਾਪਰ ਕਰਕੇ ਵਿਸ਼ਵਾਸ ਦੇਸ਼ ਦੇ ਲੋਕਾਂ ਨੂੰ ਦਿੱਤਿਆ ਇਹ ਪਹਿਲੀ ਵਾਰ ਹੋਇਆ ਹੈ ਜੇ ਪੰਜਾਬ ਗੱਲੇਵਾਲ ਸਾਹਿਬ ਨੇ ਸੋਚ ਦਿੱਤੀ ਵੀ ਇੱਕ ਦਿਨ ਪੰਜਾਬ ਵਾਲੇ ਉੱਤ ਰੱਖੋ ਤੇ ਬੰਗ ਹੋਇਆ ਹੈ ਜੇ ਸੱਦਾ ਦਿੱਤਾ ਵੀ ਮੈਂ ਤੁਹਾਡੇ ਦਰਸ਼ਨ ਸੇ ਕਰ ਉਪਤ ਕਰਦਾ ਚਾਹਣ ਵਾਲਾ ਤੇ ਲੱਖਾਂ ਲੋਕ ਇੱਥੇ ਉਹ ਦਾ ਦੇ ਦਰਸ਼ਨ ਕਰਨ ਆਏ ਨੇ ਜਾਂ ਦੱਲੇਵਾਲ ਸਾਹਿਬ ਨੇ ਉਹਨਾਂ ਦੇ ਦਰਸ਼ਨ ਕੀਤੇ ਤੇ ਫਤਿਹ ਬਲਾਈ ਏ ਮੈਂ ਇਹ ਗੱਲ ਛੋਟੀ ਕਰਨਾ ਚਾਹਣਾ ਵਾ ਦੱਲੇਵਾਲ ਸਾਹਿਬ ਸਾਡੀ ਲੜਾਈ ਕਿੱਥੇ ਪਹੁੰਚਦੀ ਏ ਕਦੋਂ ਸਮਾਪਤ ਹੁੰਦੀ ਏ ਪਰ ਇੱਕ ਗੱਲ ਸਾਫ਼ ਏ ਹੁਕਮਰਾਨਾਂ ਨੂੰ ਮੈਂ ਦੱਸਣਾ ਚਾਹਣਾ ਵਾਂ ਦੱਲੇਵਾਲ ਦੀ ਸੋਚ ਨੂੰ ਤੁਸੀਂ ਕਮਜ਼ੋਰ ਨਹੀਂ ਕਰ ਸਕਦੇ ਦੱਲੇਵਾਲ ਦੀ ਜਿਹੜੀ ਸੋਚ ਏ ਤੇਜ ਤੇ ਪਿੱਡਾ ਵਿੱਚ ਗਲੀਆਂ ਵਿੱਚ ਮੱਧਿਆਂ ਵਿੱਚ ਇਹ ਇੱਕ ਸੋਚ ਬਹੁਤ ਤੇਜ਼ੀ ਨਾਲ ਇਸ ਮੋਰਚੇ ਤੋਂ ਖਨੌਰੀ ਤੋਂ ਅੱਗੇ ਵਧ ਰਹੀ ਹੈ ਜਿਹੜੀ ਉਹ ਸੋਚ ਸਮੁੱਚੇ ਹੁਕਮਰਾਨਾਂ ਨੂੰ ਆਪਣੀ ਲਪੇਟ ਵਿੱਚ ਲੈ ਲੇਗੀ ਔਰ ਉਹਨਾਂ ਦਾ ਦਿਮਾਗ ਟਕਾਣੇ ਹੋਵੇਗਾ ਔਰ ਗੱਲੇਬਾਤ ਦੀ ਸੋਚ ਜਿੱਤ ਕੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਛੋਟੇ ਕਾਰੋਬਾਰੀਆਂ ਨੂੰ ਜਿਹੜਾ ਮੋਦੀ ਸਾਰੇ ਕਾਰੋਬਾਰ ਨੂੰ ਲਪੇਟ ਵਿੱਚ ਲੈ ਰਿਹਾ ਹੈ ਉਹਦੇ ਤੋਂ ਮੁਕਤ ਕਰਾਏਗਾ ਉਹ ਸਨੇਹੀ ਅੱਖਰਾਂ ਦੇ ਵਿੱਚ ਸਾਤੇ ਮਹਾਨ ਯੋਧੇ ਦਾ ਨਾਂ ਜਦੋਂ ਅਸੀਂ ਇਤਿਹਾਸ ਪੁਰਾਣੇ ਪੜ੍ਹਦੇ ਆ ਇਤਿਹਾਸ ਤਾਜ਼ਾ ਕਰਕੇ ਆਪਣੇ ਵਿੱਚ ਦਿਲਾਈ ਲੜ ਰਿਹਾ ਹੈ ਬੇਰਾ ਵੀ ਵਿਸ਼ਵਾਸ ਏ ਤੁਹਾਡਾ ਵੀ ਵਿਸ਼ਵਾਸ ਏ ਸਾਰੇ ਨੌਜਵਾਨਾਂ ਦਾ ਵਿਸ਼ਵਾਸ ਏ ਇਹਨਾਂ ਦੀ ਵਿਚਾਰਤਾਰਾ ਇਹਨਾਂ ਦੀ ਸੋਚ ਅਸੀਂ ਪਕੜੇ ਓਕੇ ਇਹਦੇ ਤੇ ਪਹਿਰਾ ਦੇਣਾ ਹੈ ਇਹਦੇ ਤੇ ਲੜਾਈ ਅਸੀਂ ਜਿੱਤ ਕੇ ਕਿਉਂ ਆਰਥਿਕ ਇਨਸਾਫ ਦਾ ਬੀੜਾ ਇਹਨਾਂ ਨੇ ਚੁੱਕਿਆ ਏ ਉਹ ਮੇਰੀਏ ਪੁੱਤਰੀਓ ਮੇਰੀਏ ਭੈਣੋ ਤੁਸੀਂ ਬਹੁਤ ਵੱਡਾ ਇਹ ਸਾਡੇ ਭਰਾ ਦੇ ਇਸ ਗੱਲਚ ਦੇ ਵਿੱਚ ਸਾਥ ਦੇ ਰਹੇ ਹੋ ਉਹਨਾਂ ਅਸੀਂ ਵੀ ਪਿੱਛੇ ਆ ਜਦੋਂ ਸਾਡੀਆਂ ਧੀਆਂ ਸਾਡੀਆਂ ਭੈਣਾਂ ਦੀ ਛਕਲ ਵਿੱਚ ਚੱਲੇ ਵਾਲ ਸਾਹਿਬ ਦੀਆਂ ਅਰਦਾਸਾਂ ਪਿੰਡਾਂ ਵਿੱਚ ਹੋ ਰਹੀਆਂ ਨੇ ਮੈਨੂੰ ਉਹ ਪਤਾ ਹੈ ਪਿੰਡਾਂ ਵਿੱਚ ਬਸਪਾਉਣੇ ਆ ਜਾਣੇ ਆ ਉੱਥੇ ਅੰਨ ਪਾਣੀ ਪੇਤ ਕੇ 10 ਵੀ ਬੀਬੀਆਂ ਕੱਠੀਆਂ ਬੰਦੇ ਚ ਹੋ ਕੇ ਸਖਬਨੀ ਸਾਹਿਬ ਦਾ ਪਾਸ ਕਰ ਤੇ ਸਾਨੂੰ ਗੁਰੂ ਗਰਗਰਾਲ ਸਾਹਿਬ ਦੇ ਬਾਣੀ ਤੇ ਵਿਸ਼ਵਾਸ ਹੈ ਸਾਨੂੰ ਆਪਣੇ ਸਿਧਾਂਤ ਤੇ ਵਿਸ਼ਵਾਸ ਹੈ ਔਰ ਮੈਂ ਬੁਜੁਰਗ ਦੇ ਤੌਰ ਤੇ ਆਪਣੇ ਛੋਟੇ ਭਰਾ ਦੇ ਗੋਡੀ ਹੱਥ ਕਿਉਂ ਲਾਇਆ ਮੇਰਾ ਵਿਸ਼ਵਾਸ ਬੱਜਾ ਹੈ ਵਿਸ਼ਵਾਸ ਉਹਨੇ ਤੁਹਾਡਾ ਜਿੱਤਿਆ ਹੈ ਦਾਸ ਦਾ ਜਿੱਤਿਆ ਹੈ ਔਰ ਉਹ ਜਿਹੜਾ ਵਿਸ਼ਵਾਸ ਐਡਾ ਤਗੜਾ ਹੋ ਕੇ ਅੱਗੇ ਵਧ ਰਿਹਾ ਹੈ ਉਹ ਕਬਰਾ ਦਾ ਤੇ ਮੇਦ ਅਸੀਂ ਦਾ ਚੁੱਕੇ ਆ ਉਹ ਆਉਣ ਵਾਲੇ ਨੇ ਇਹ ਸਾਡਾ ਸੱਜਣ ਸਾਡੀ ਜਿੱਥੇ ਸਾਡੀ ਝੋਲੀ ਪਾਣੀ ਹੈ ਉਥੇ ਨਾ ਵੀ ਐਡੀ ਵਿਚਾਰਧਾਰਾ ਜਿਹੜਾ ਕਿ ਸਾਡੇ ਲੀਡਰ ਥੋੜਾ ਥੋੜਾ ਗਲਤੀਆਂ ਕਰਦੇ ਨੇ ਉਹਨਾਂ ਨੂੰ ਵੀ ਸਾਥ ਹੋ ਜਾਏਗਾ ਅੱਬਲ ਤੇ ਹੋ ਗਿਆ ਵੈਸੇ ਤੇ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਦਲੇਵਾਲ ਦੀ ਵਿਚਾਰਧਾਰਾ 7 ਲੱਖ ਤੋਂ ਵੱਧ ਲੋਕ ਇੱਥੇ ਆਏ ਨੇ 7 ਲੱਖ ਤੋਂ ਵੱਧ ਇੱਕ ਵੀ ਖੋਖਾਰੀ ਖੁੱਲਿਆ ਜੇ ਧਲੇਵਾਲ ਸਾਹਿਬ ਨੇ ਕਿਹਾ ਵੀ ਅੱਜ ਕਾਰੋਬਾਰ ਬੰਦ ਰੱਖੋ ਇਹਨਾਂ ਨੇ ਬੰਦ ਰੱਖੇ ਇੱਥੇ ਥਾਤਾ ਲੱਖਾਂ ਤੋਂ ਉੱਤੇ ਲੋਕ ਆਏ ਨੇ ਤੇ ਫਿਰ ਆਕਾਫ ਕਰ ਰਿਆ ਸੀ ਦੁਆਰ ਤੇ ਪੜਿਆ ਰੱਖੇ ਸਾਡੇ ਸੱਜਣਾ ਵੀ ਪੜ ਲੈਣਾ ਚਾਹੀਦਾ ਜਿਹੜੇ ਆਪਣੇ ਆਪ ਨੂੰ ਪਠਾਨ ਆਖੂ ਭਵਾਦੇ ਨੇ ਪਰ ਸਰਕਾਰ ਨੂੰ ਪੜ ਲੈਣਾ ਚਾਹੀਦਾ ਸਾਡੀ ਸਤਾਤਕ ਲੜਾਈ ਏ ਸਾਡੀ ਥੂਲਾ ਦੀ ਲੜਾਈ ਏ ਅਸੀਂ ਇਹ ਲੜਾਈ ਦੇ ਉਸ ਤੇ ਬਹੁਤ ਅੱਗੇ ਤੇ ਜਿੰਨਾ ਵਧ ਰਹੇ ਬੜੀ ਤਾਕਤ ਨਾਲ ਲੱਗੇ ਵਧ ਰਹੇ ਆ ਉਹ ਕਬਰਾਲਾ ਨੇ ਮਜਬੂਰ ਕਰਦਿਆ ਕਿ ਤੁਹਾਡੀਆਂ ਉਹ ਘੜੀਆਂ ਪਵਿੱਤਰ ਤੁਹਾਡੀਆਂ ਚਾਰ ਦੇ ਵਿੱਚ ਸਾਹਮਣੇ ਹੋਣਗੀਆਂ ਜਦੋਂ ਡੱਲੇਵਾਲ ਸਾਹਿਬ ਤੇ ਥਿਤਕ ਨੇ ਜਿੱਤ ਦਾ ਨਾਰਾ ਦੇ ਕੇ ਤੁਹਾਨੂੰ ਘਰਾਂ ਨੂੰ ਤੋਰ ਮੈਂ ਬਲਾਉ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਕਰੀਏ ਕੀ ਕਰਾਂ ਬਸ ਬੰਦ ਕਰ ਦੇ